ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਕੀ ਹਾਲ ਚਾਲ ਨੇ ਤੁਹਾਡੇ? ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਆਪਾਂ ਬਣਾਉਣ ਲਈ ਆਏ ਹੋਏ ਆ ਪਿੰਡ ਹਰਦਿਆਲਿਆਣਾ, ਜ਼ਿਲ੍ਹਾ ਇਸ ਪਿੰਡ ਨੂੰ ਸੱਜਣੋ ਫਰੀਦਕੋਟ ਪੈ ਜਾਂਦਾ। ਇੱਕ ਘਰੇਲੂ ਆਮ ਕਿਸਾਨ ਦੇ ਘਰੋਂ ਵੈੜ ਦੀ ਸੱਜਣੋ ਵੀਡੀਓ ਕਰਨ ਲੱਗੇ ਆ। ਛੋਟਾ ਜਿਹਾ ਸੈਟਅਪ ਬਣਾਇਆ ਹੋਇਆ ਬਾਈ ਦਾ, ਬਹੁਤ ਸੋਹਣੇ ਜਾਨਵਰ ਰੱਖੇ ਹੋਏ ਆ ਵਿੱਚ, ਤੇ ਛੋਟੇ ਸੈਟਅਪ ਦੇ ਵਿੱਚੋਂ ਬਾਈ ਕਿੰਨੀ ਇਨਕਮ ਕਰਦਾ ਵਾ, ਕਿੱਦਾਂ ਦਾ ਬਾਈ ਦਾ ਰਿਸਪੌਂਸ ਆ, ਉਹ ਸਾਰੀਆਂ ਗੱਲਾਂ ਆਪਾਂ ਬਾਈ ਜੀ ਹੁਣਾਂ ਨਾਲ ਕਰਾਂਗੇ। ਤੇ ਬਾਕੀ ਆਪਾਂ ਸੈਟਅਪ ਤੁਹਾਨੂੰ ਲਾਸਟ ਤੇ ਦਿਖਾਵਾਂਗੇ। ਇੱਕ ਬਾਈ ਜੀ ਉਹਨਾਂ ਨੇ ਵੈੜ ਸੇਲ ਕਰਨੀ ਆ। ਇਹ ਰਾਤ ਇਹਦੀ ਕਾਵਿੰਗ ਹੋਈ ਆ ਸੱਜਣੋ, ਰਾਤ ਇਹ ਸੂਈ ਆ, ਤੇ ਜਿਹੜੇ ਵੀਰ ਨੂੰ ਚੰਗੀ ਲੱਗੂਗੀ, ਬਾਕੀ ਸਾਰੀ ਡਿਟੇਲ ਆਪਾਂ ਬਾਈ ਜੀ ਹੁਣਾਂ ਤੋਂ ਲੈ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਦੱਸ ਦਈਏ ਇੱਕ ਵਾਰੀ ਵੀਰੇ।
ਨਾਮ ਇੰਦਰਜੀਤ ਸਿੰਘ ਜੀ।
ਇੰਦਰਜੀਤ ਸਿੰਘ ਵੀਰੇ, ਤੇ ਆਪਣਾ ਐਡਰੈਸ ਕਨਫਰਮ ਕਰ ਦਿਓ ਵੀਰੇ।
ਪਿੰਡ ਹਰਦਿਆਲਿਆਣਾ ਜੀ, ਜ਼ਿਲ੍ਹਾ ਫਰੀਦਕੋਟ।
ਹਾਂਜੀ, ਠੀਕ ਹੈ ਜੀ। ਤੇ ਆਪਣਾ ਘਰ ਕਿਹੜੀ ਸਾਈਡ ਆ ਗਿਆ ਵੀਰੇ?
ਘਰ ਆਪਣਾ ਮੱਲੇ ਵਾਲੀ ਸੜਕ ਤੇ ਹੈਗਾ ਜੀ, ਸਟੇਡੀਅਮ ਦੇ ਨਾਲ।
ਤੇ ਨੇੜੇ ਜਿੱਦਾਂ ਆਪਣੇ ਕੋਈ ਮਸ਼ਹੂਰ ਚੀਜ਼ ਹੁੰਦੀ ਆ?
ਨੇੜੇ ਵਾਟਰ ਬਾਕਸ ਆ ਜੀ।
ਠੀਕ ਹੈ ਜੀ। ਤੇ ਇਹ ਆਪਣੇ ਸਾਰੇ ਜਾਨਵਰ ਘਰ ਦੇ ਹੀ ਹਨਾ ਬਾਈ?
ਹਾਂਜੀ।
ਸੇਲ ਪਰਚੇਸ ਵਾਲਾ ਕੰਮ ਨਹੀਂ ਹੈਗਾ ਆਪਣਾ ਹਨਾ?
ਨਹੀਂ, ਘਰੇ ਹੀ ਰੱਖੇ ਹੋਏ ਆ ਜੀ।
ਠੀਕ ਹੈ ਜੀ। ਤੇ ਗੱਲ ਕਰ ਲਈਏ, ਕਿੰਨਵੇਂ ਸੂਏ ਸੂਈ ਆ ਵੀਰੇ ਵੈੜ ਜਿਹੜੀ ਆਪਣੀ?
ਇਹ ਚੌਥੇ ਸੂਏ ਸੂਈ ਹੈ ਜੀ।
ਚੌਥਾ ਸੂਆ ਇਹ ਸੂਈ ਆ।
ਹਾਂਜੀ।
ਪਿਛਲੇ ਜਿਹੜੇ ਤਿੰਨ ਸੂਏ ਸੀ ਉਹ ਬਈ ਆਪਣੇ ਘਰੇ ਹੀ ਸੂਈ ਆ ਇਹ?
ਘਰੇ ਸੂਈ ਹੈ ਜੀ, ਹਾਂਜੀ।
ਠੀਕ ਹੈ ਜੀ। ਤੇ ਕਿੰਨੇ ਦੁੱਧ ਤੇ ਕਪੈਸਿਟੀ ਰੱਖਦੀ ਰਹੀ ਹੈ ਵੀਰੇ?
ਇਹ ਪੱਚੀ ਲੀਟਰ ਤੱਕ ਜਾ ਵੜਦੀ ਹੈ ਜੀ।
ਪੱਚੀ ਲੀਟਰ ਤੱਕ ਇਹ ਕਪੈਸਿਟੀ ਰੱਖਦੀ ਆ।
ਹਾਂਜੀ। ਹਾਂਜੀ।
ਤੇ ਜਿੱਦਾਂ ਆਮ ਗਾਵਾਂ ਹੁੰਦੀਆਂ ਗਰਮੀ ਦੇ ਵਿੱਚ ਜਾ ਕੇ ਘਟ ਜਾਂਦੀਆਂ ਹਨਾ ਬਈ, ਤੇ ਇਹਨੂੰ ਗਰਮੀ ਸਰਦੀ ਦਾ ਫਰਕ ਪੈਂਦਾ ਜ਼ਿਆਦਾ ਕਿ ਨਹੀਂ?
ਨਹੀਂ, ਇਹਨੂੰ ਕੋਈ ਕ੍ਰੋਸ ਦੀ ਗਾਂ ਜੀ, ਇਹਨੂੰ ਕੋਈ ਫਰਕ ਨਹੀਂ ਪੈਂਦਾ।
ਕ੍ਰਾਸ ਬਰੀਡ ਦੇ ਵਿੱਚ ਸੱਜਣੋ ਇਹ ਵੈੜ, ਦੁੱਧ ਬਹੁਤ ਚੰਗਾ ਲੱਗਾ, ਬਾਕੀ ਥਣ ਬਹੁਤ ਚੰਗਾ ਵਾ, ਲੇਵਾ ਬਹੁਤ ਚੰਗਾ। ਤੇ ਸਵੇਰ ਤੁਸੀਂ ਦੱਸਦੇ ਕਿੰਨੀ ਕੁ ਖਾਲੀ ਕੀਤੀ ਆ ਇਹ ਵੀਰੇ?
ਦਸ ਕੁ ਲੀਟਰ ਕੱਢਿਆ ਜੀ ਬੋਲਾ।
ਦਸ ਲੀਟਰ ਆਪਾਂ ਸਵੇਰ ਕੱਢਿਆ ਹੋਇਆ ਬੋਲਾ। ਤੇ ਹੁਣ ਮੈਨੂੰ ਲੱਗਦਾ ਇੱਕ ਡੇਢ ਵਜੇ ਦਾ ਟਾਈਮ ਆ ਸੱਜਣੋ ਆਪਾਂ ਜਿਹੜਾ ਵੀਡੀਓ ਬਣਾ ਰਹੇ ਆ। ਬਾਕੀ ਪੂਰੀ ਸੀਲ ਸ਼ਰੀਫ ਆ, ਨਿਆਣਾ ਲਾ ਲਵਾ ਲੈਂਦੀ ਆ ਵੀਰੇ ਵਧੀਆ।
ਹਾਂਜੀ, ਲਿਆ ਲਓ।
ਤੇ ਮਿਲਕਿੰਗ ਆਪਾਂ ਮਸ਼ੀਨੀ ਕਰਦੇ ਆ ਕਿ ਹੱਥੀਂ ਵੀਰੇ?
ਹੱਥੀਂ ਵੀ ਕਰਦੇ, ਮਿਲਕਿੰਗ ਵੀ ਕਰ, ਜਿਹੜੀ ਮਰਜ਼ੀ ਕਰ ਸਕਦੇ।
ਮਸ਼ੀਨੀ ਵੀ ਕਰ ਸਕਦੇ ਆ ਤੇ ਹੱਥੀਂ ਵੀ ਕਰ ਸਕਦੇ ਆ।
ਹਾਂਜੀ।
ਠੀਕ ਹੈ ਜੀ। ਤੇ ਕੀ ਮੁੱਲ ਰਹੂਗਾ ਵੀਰੇ ਇਹਦਾ?
ਮੁੱਲ ਇਹਦਾ ਇੱਕ ਵੀਹ ਕਰਦੇ ਜੀ।
ਇੱਕ ਲੱਖ ਵੀਹ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਹੋ ਜਾਊਗਾ ਵੀਰੇ ਵਿੱਚੋਂ?
ਹਾਂਜੀ, ਹੋ ਜਾਊਗਾ ਜੀ।
ਖੋਲ ਕੇ ਤੋਰੋਗੇ ਵੀਰੇ?
ਹਾਂਜੀ, ਕੋਈ ਨਹੀਂ।
ਲਓ ਵੀ ਸੱਜਣੋ, ਘਰ ਘਰੇਲੂ ਬਰੀਡ ਆ ਵੀਰ ਹੁਣਾਂ ਦੀ, ਪਹਿਲੇ ਸੂਏ ਤੋਂ ਵੀਰ ਹੁਣਾਂ ਦੇ ਘਰੇ ਹੀ ਰਹੀ ਆ, ਤਿੰਨ ਸੂਏ ਪਹਿਲਾਂ ਸੂ ਚੁੱਕੀ ਆ ਤੇ ਇਹ ਚੌਥਾ ਸੂਆ ਸੂਈ ਆ। ਬਾਕੀ ਜੇ ਸੱਜਣੋ ਬਾਈ ਕਹਿ ਦਿੰਦਾ ਨਾ ਵੀ ਦੂਜਾ ਸੂਆ, ਤੇ ਆਪਾਂ ਨੂੰ ਇਹ ਗੱਲ ਮੰਨਣੀ ਪੈਣੀ ਸੀ, ਕਿਉਂਕਿ ਵੈੜ ਫਿਟਨੈਟ ਹੀ ਇੰਨੇ ਆ ਵੀ ਆਪਾਂ ਇਹਨੂੰ ਦੂਜਾ ਤੀਜਾ ਸੂਆ ਕਹਿ ਦਿੰਦੇ ਤੇ ਆਪਾਂ ਨੂੰ ਮੰਨਣਾ ਪੈਣਾ ਸੀ। ਪਰ ਇਹ ਵੀਰ ਜੀ ਹੁਣਾਂ ਦੀ ਸੱਚਾਈ ਆ, ਤੇ ਇਹ ਸੱਜਣੋ ਵੀਰ ਜੀ ਹੁਣਾਂ ਦੀ ਸੱਚਾਈ ਆ ਵੀ ਇਹਨਾਂ ਨੇ ਦੱਸਿਆ ਇਹ ਚੌਥੇ ਸੂਏ ਸੂਈ ਆ। ਸਵੇਰ ਕਿੰਨੇ ਵਜੇ ਸੂਈ ਆ ਵੀਰੇ ਇਹ?
ਇਹ ਸਵੇਰ ਤਿੰਨ ਕੁ ਵਜੇ ਸੂਈ ਹੈ।
ਮਗਰ ਮੇਲ ਕਾਫ ਆ ਗਿਆ, ਬੱਚਾ ਆ ਗਿਆ ਹਨਾ ਵੀਰੇ?
ਹਾਂਜੀ।
ਤੇ ਆਪਣਾ ਨੰਬਰ ਕਨਫਰਮ ਕਰਿਓ ਵੀਰੇ, ਦੱਸਿਓ ਇੱਕ ਵਾਰੀ ਜੀ।
ਨੰਬਰ ਅਠਾਨਵੇਂ ਸੱਤ ਚੁਹੱਤਰ ਉਨਾਸੀ ਨੌ ਛਿਹੱਤਰ ਜੀ।
ਹਾਂਜੀ, ਇੱਕ ਵਾਰੀ ਰਿਪੀਟ ਕਰ ਦਿਓ ਵੀਰੇ।
ਅਠਾਨਵੇਂ ਸੱਤ ਚੁਹੱਤਰ ਉਨਾਸੀ ਨੌ ਛਿਹੱਤਰ।
ਠੀਕ ਹੈ ਜੀ। ਤੇ ਇਹ ਫਿਰ ਅੱਗੇ ਜਿੱਦਾਂ ਜਿੱਦਾਂ ਹੁਣ ਅੱਗੇ ਚੱਲਦਾ ਕੰਮ, ਸੀਮਨ ਤੇ ਕਨਸੀਵ ਕਰਾਉਂਦੇ ਫਿਰ ਗਾਵਾਂ ਜੀ?
ਹਾਂਜੀ ਹਾਂਜੀ, ਸੀਮਨ ਤੇ।
ਤੇ ਇਹ ਬੱਚੇ ਜਿਹੜੇ ਆਏ ਸੀਮਨ ਵਾਲੇ ਹਨਾ ਜੀ?
ਹਾਂਜੀ, ਸੀਮਨ ਵਾਲੇ।
ਬਹੁਤ ਸੋਹਣਾ ਸੈਟਅਪ ਆ ਵੀਰੇ, ਜਿੱਦਾਂ ਬਾਈ ਉਹਨਾਂ ਕੋਲੇ ਥਾਂ ਥੋੜੇ ਦੇ ਵਿੱਚ ਸੈਟਅਪ ਕੀਤਾ, ਬਹੁਤ ਸੋਹਣਾ ਬੱਚਿਆਂ ਵਾਸਤੇ ਇੱਕ ਸਾਈਡ ਬਣਾਇਆ ਹੋਇਆ। ਬਾਕੀ ਵੈੜ ਦੀ ਗੱਲ ਕਰ ਲਈਏ, ਵੈੜ ਬਹੁਤ ਚੰਗੀ ਆ ਸੱਜਣੋ। ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਮੁੱਲ, ਜਿਹਦੇ ਵਿੱਚੋਂ ਮਾਨਤਾਨ ਹੋ ਜਾਊਗਾ। ਬਾਈ ਹੁਣਾਂ ਦਾ ਨੰਬਰ ਸਕਰੀਨ ਦੇ ਉੱਤੇ ਲੱਗਾ, ਜਿਹੜੇ ਵੀਰ ਨੂੰ ਚੰਗੀ ਲੱਗੀ ਵੈੜ ਤੁਸੀਂ ਨਿਰਖ ਪਰਖ ਤੇ ਤਸੱਲੀ ਇੱਥੇ ਆ ਕੇ ਕਰ ਸਕਦੇ ਆ। ਬਾਈ ਜੀ ਹੁਣਾਂ ਨਾਲ ਗੱਲ ਕਰਕੇ ਤੁਹਾਡਾ ਸੌਦਾ ਹੋਣਾ ਵਾ। ਜਿਹੜੇ ਵੀਰ ਨੂੰ ਚੰਗੀ ਲੱਗੂਗੀ ਵੀਡੀਓ ਸ਼ੇਅਰ ਲਾਈਕ ਜ਼ਰੂਰ ਕਰਿਓ। ਤੇ ਇਹ ਇੱਕ ਆਪਾਂ ਵੀਰ ਦੇ ਬੇਟੇ ਨਾਲ ਗੱਲ ਕਰ ਲਈਏ, ਇਹ ਕਹਿੰਦਾ ਸੀ ਮੈਂ ਵੀਡੀਓ ਦੇ ਵਿੱਚ ਜ਼ਰੂਰ ਆਉਣਾ। ਸਤਿ ਸ਼੍ਰੀ ਅਕਾਲ ਪੁੱਤਰਾ, ਹੋਰ ਠੀਕ ਠਾਕ ਆ? ਤੇ ਸ਼ੌਂਕ ਫਿਰ ਤੈਨੂੰ ਵੀ ਪਾਪਾ ਜੀ ਦੇ ਨਾਲ ਪਸ਼ੂਆਂ ਦਾ ਪੈ ਗਿਆ ਹਨਾ? ਇੱਕ ਇੱਕ ਵਾਰੀ ਨਾਮ ਦੱਸ ਦੀ ਵੀਰੇ ਆਪਣਾ।
ਗੁਰਮੁਖ ਸਿੰਘ।
ਗੁਰਮੁਖ ਸਿੰਘ। ਤੇ ਉਮਰ ਕਿੰਨੀ ਵੀਰੇ ਤੇਰੀ?
ਨੌ ਸਾਲ।
ਤੇ ਪਸ਼ੂਆਂ ਦੇ ਵਿੱਚ ਫਿਰ ਬਾਪੂ ਜੀ ਨਾਲ ਸਾਰਾ ਕੰਮ ਕਰਾਉਣਾ?
ਹਾਂਜੀ।
ਪੂਰਾ ਸ਼ੌਂਕ ਹੈ ਤੈਨੂੰ ਪਸ਼ੂਆਂ ਦਾ?
ਹਾਂਜੀ।
ਤੇ ਸੱਜਣੋ ਆ ਜਾ ਆਪਾਂ ਤੇਰੀ ਵੱਛੀ ਦਿਖਾਈਏ, ਕਿਹੜੀ ਵੱਛੀ ਤੇ ਕਹਿੰਦਾ ਸੀ ਆ ਜਾ ਦਿਖਾ ਆਪਦੀ। ਲਓ ਵੀ ਸੱਜਣੋ, ਇਹ ਛੋਟਾ ਜਵਾਕ ਬਾਈ ਦੇ ਨਾਲ ਕੰਮ ਕਰਦਾ ਤੇ ਆਪਦੀ ਇੱਕ ਵੱਛੀ ਸਾਂਭਦਾ।
ਆਹ ਵਾਲੀ ਸੀ।
ਤੁਹਾਨੂੰ ਇਹਦੀ ਵੱਛੀ ਦਿਖਾਉਂਦੇ ਆ, ਦੇਖੋ। ਇਹ ਦੱਸਦੇ ਇਹ ਕਿਹੜੀ ਗਾਂ ਦੀ ਵੱਛੀ ਆ ਇਹ?
ਉਹਦੀ।
ਉਹ ਕਾਲੀ ਗਾਂ ਦੀ ਹਨਾ? ਤੇ ਇਹ ਗਾਂ ਕਿੰਨਾ ਦੁੱਧ ਦੇ ਦਿੰਦੀ ਆ?
ਹਾਂਜੀ। ਤੀਹ ਦੇ ਨੇੜੇ ਜਾ ਵੜਦੀ ਆ।
ਤੀਹ ਦੇ ਨੇੜੇ ਦੁੱਧ ਦੇ ਦਿੰਦੀ ਆ।
ਹਾਂਜੀ।
ਤੇ ਜਿਹੜੇ ਵੀਰ ਨੂੰ ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ, ਤੇ ਬੱਚੇ ਦੀ ਹੌਸਲਾ ਅਫਜ਼ਾਈ ਤੁਸੀਂ ਕਮੈਂਟ ਕਰਕੇ ਵਧਾਉਣੀ ਆ, ਕਿਉਂਕਿ ਇਹ ਚੀਜ਼ਾਂ ਨਾਲ ਆਪਾਂ ਬੱਚਿਆਂ ਨੂੰ ਉਤਸ਼ਾਹ ਦੇ ਸਕਦੇ ਹਾਂ ਸੱਜਣੋ ਚੰਗੇ ਕਿੱਤੇ ਵੱਲ ਲਾਉਣ ਦਾ। ਤੇ ਵੀਡੀਓ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤਰਾ ਆਖਰੀ ਫੇਰ।
ਸਤਿ ਸ਼੍ਰੀ ਅਕਾਲ।
ਧੰਨਵਾਦ।